ਹਾਂਜੀ, ਰਾਜਦੇਵ ਸਿੰਘ ਖਾਲਸਾ ਜੀ ਗੱਲ ਕਰ ਰਹੇ?
ਹਾਂਜੀ ਹਾਂ, ਮੈਂ ਰਾਜਦੇਵ ਸਿੰਘ ਖਾਲਸਾ, ਸਾਬਕਾ ਮੈਂਬਰ ਪਾਰਲੀਮੈਂਟ ਬੋਲ ਰਿਹਾ ਜੀ।
ਹਾਂਜੀ, ਤੇ ਖਾਲਸਾ ਜੀ, ਤੁਹਾਡੇ ਕੋਲ ਕੁਝ ਸਵਾਲ ਪੁੱਛਣੇ ਨੇ, ਪੁੱਛ ਸਕਦੀ ਮੈਂ?
ਹਾਂਜੀ ਹਾਂ, ਜ਼ਰੂਰ ਪੁੱਛੋ ਜੀ।
ਖਾਲਸਾ ਜੀ, ਸੁਣਨ ਚ ਆਇਆ ਕਿ ਭਾਈ ਅੰਮ੍ਰਿਤਪਾਲ ਆਪਣੇ ਸਾਥੀ ਜੋ ਜਿਮਨੀ ਚੋਣ ਚ ਖੜਨਾ ਚਾਹੁੰਦੇ ਨੇ, ਉਹਨਾਂ ਦਾ ਸਮਰਥਨ ਨਹੀਂ ਕਰਨਗੇ, ਤੁਹਾਡਾ ਕੀ ਕਹਿਣਾ ਹੈ?
ਦੇਖੋ, ਮੈਂ ਤਾਂ ਇਹ ਗੱਲ ਕਹੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨਾਲ ਡਿਬਰੂਗੜ੍ਹ ਜੇਲ੍ਹ ਵਿੱਚ ਮੇਰੀ ਬੜੀ ਵਿਸਥਾਰਕ ਜਿਹੜੀ ਸੀ ਗੱਲਬਾਤ ਹੋਈ ਸੀ ਜੀ ਜਿਮਨੀ ਚੋਣਾਂ ਬਾਰੇ।
ਹਾਂਜੀ।
ਮੈਂ ਪੰਜਾਬ ਦੀਆਂ ਜਿਮਨੀ ਚੋਣਾਂ ਬਾਰੇ ਖਾਸ ਤੌਰ ਤੇ ਉਹਨਾਂ ਨਾਲ ਗੱਲਬਾਤ ਕੀਤੀ ਸੀ ਤੇ ਸਾਡੀ ਬੜੀ ਡਿਟੇਲ ਦੇ ਵਿੱਚ, ਵਿਸਤਾਰ ਦੇ ਵਿੱਚ ਗੱਲ ਹੋਈ ਸੀ।
ਹਾਂਜੀ।
ਤੇ ਭਾਈ ਸਾਹਿਬ ਨੇ ਕਿਹਾ ਸੀ ਕਿ ਜਿਮਨੀ ਚੋਣਾਂ ਦੇ ਵਿੱਚ ਹਿੱਸਾ ਲੈਣਾ ਜਾਂ ਨਹੀਂ, ਇਹ ਫੈਸਲਾ ਅਜੇ ਕੀਤਾ ਨਹੀਂ ਹੈ। ਉਹ ਕਹਿੰਦੇ ਸੀ ਬਈ ਉਹ ਇਹ ਫੈਸਲਾ ਕਰਨਗੇ ਤੇ ਫੈਸਲਾ ਕਰਨ ਵੇਲੇ ਉਹ ਮੇਰੀ ਰਾਏ ਲੈਣਗੇ। ਤੇ ਜਦੋਂ ਉਹਨਾਂ ਨੇ ਫੈਸਲਾ ਹੀ ਨਹੀਂ ਲਿੱਤਾ ਤੇ ਉਮੀਦਵਾਰਾਂ ਦਾ ਐਲਾਨ ਦਾ ਤਾਂ ਕੋਈ ਮਤਲਬ ਨਹੀਂ ਹੁੰਦਾ। ਤੇ ਉਮੀਦਵਾਰ ਤਾਂ ਜਿਹੜੇ ਹੈਗੇ ਆ, ਉਹ ਇੱਕ ਡਿਸਪਲਿਨ 'ਚ ਰਹਿ ਕੇ ਜਿਹੜੇ ਉਮੀਦਵਾਰ ਐਲਾਨ ਕਰਦੇ ਨੇ, ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਕਰਨੇ ਨੇ ਉਮੀਦਵਾਰਾਂ ਦਾ ਐਲਾਨ।
ਹਾਂਜੀ।
ਪਹਿਲਾਂ ਉਹਨਾਂ ਨੇ ਮੁੱਢਲਾ ਤੇ ਬੁਨਿਆਦੀ ਪ੍ਰਸ਼ਨ ਹੈ ਕਿ ਕੀ ਜਿਮਨੀ ਚੋਣਾਂ ਦੇ ਵਿੱਚ ਹਿੱਸਾ ਲੈਣਾ ਪੰਜਾਬ 'ਚ। ਪਹਿਲਾਂ ਤਾਂ ਉਹ ਪ੍ਰਸ਼ਨ ਜਿਹੜਾ ਹੈਗਾ ਉਹ ਸੈਟਲ ਕੀਤਾ ਜਾਊ ਵੀ ਜਿਮਨੀ ਚੋਣਾਂ ਦੇ ਵਿੱਚ ਹਿੱਸਾ ਲੈਣਾ ਜਾਂ ਨਹੀਂ। ਅਜੇ ਉਹ ਪ੍ਰਸ਼ਨ ਇਹ ਭਾਈ ਸਾਹਿਬ ਦੇ ਜਿਹੜਾ ਉਹ ਮੱਦੇ ਗੌਰ ਹੈ ਤੇ ਉਹ ਫੈਸਲਾ ਨਹੀਂ ਉਹਨਾਂ ਨੇ ਲਿਆ। ਤੇ ਇਹ ਨਿੱਜੀ ਤੌਰ ਤੇ ਜਿਹੜਾ ਐਲਾਨ ਹੋਇਆ ਹੈ, ਇਹ ਆਪਣਾ ਭਾਈ ਕੁਲਵੰਤ ਸਿੰਘ ਰਾਊਂਕੇ ਦਾ ਤੇ ਭਾਈ ਜਿਹੜੇ ਹੈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਤੇ ਆਪਣਾ ਕਲਸੀ ਸਾਹਿਬ ਦਾ ਤੇ ਜਾਂ ਜਿਹੜਾ ਹੈ ਆਪਣਾ ਬਸੰਤ ਸਿੰਘ ਦਾ ਤੇ ਜਾਂ ਜਿਹੜਾ ਹੋਇਆ ਸੰਦੀਪ ਸਣੀ ਦਾ, ਇਹ ਪਟਿਆਲਾ ਜੇਲ੍ਹ ਦੇ ਵਿੱਚੋਂ, ਇਹ ਆਪਣੇ ਤੌਰ ਤੇ ਹੋਇਆ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਇਹ ਐਲਾਨ ਕੀਤਾ।
ਹਾਂਜੀ ਭਾਈ ਸਾਹਿਬ ਜੀ, ਜਿਮਨੀ ਚੋਣ
ਭਾਈ ਭਾਈ ਅੰਮ੍ਰਿਤਪਾਲ ਸਿੰਘ ਇੱਕ ਸੰਸਥਾ ਨੇ, ਭਾਈ ਅੰਮ੍ਰਿਤਪਾਲ ਸਿੰਘ ਇੱਕ ਇੰਸਟੀਟਿਊਸ਼ਨ ਨੇ, ਜਿਹੜਾ ਉਹਨਾਂ ਦਾ ਫੈਸਲਾ ਹੋਊ ਤੇ ਉਹਨਾਂ ਨੇ ਕਿਹਨੂੰ ਉਮੀਦਵਾਰ ਖੜਾ ਕਰਨਾ, ਕਿਹਨੂੰ ਨਹੀਂ ਕਰਨਾ, ਉਹ ਜਾਬਤੇ ਦੇ ਵਿੱਚ ਰਹਿ ਕੇ ਫੈਸਲਾ ਹੁੰਦਾ। ਉਹ ਦੂਜਿਆਂ ਨੇ ਆਪਣੀ ਇੱਛਾ ਨਹੀਂ ਜ਼ਾਹਰ ਕਰਨੀ ਹੁੰਦੀ ਕਿ ਮੈਂ ਖੜਾ ਹੋਣਾ ਜਾਂ ਨਹੀਂ ਹੋਣਾ। ਉਹ ਤਾਂ ਜਿਹੜਾ ਹੈ ਉਹਨਾਂ ਨੇ ਫੈਸਲਾ ਸੁਣਾ ਦੇਣਾ ਤੇ ਜਦੋਂ ਜਿਹੜਾ ਫੈਸਲਾ ਸੁਣਾਤਾ ਤੇ ਬਾਕੀ ਉਸ ਦੇ ਪਾਬੰਦ ਹੋਣਗੇ।
ਭਾਈ ਸਾਹਿਬ ਜੀ, ਜਿਮਨੀ ਚੋਣ ਇੱਕ ਵਧੀਆ ਜਰੀਆ ਹੈ ਲੋਕਾਂ 'ਚ ਵਿਚਰਨ ਦਾ, ਤੇ ਅੰਮ੍ਰਿਤਪਾਲ ਸਿੰਘ ਜੀ ਲੋਕਾਂ 'ਚ ਵਿਚਰਨਗੇ?
ਦੇਖੋ, ਵਿਚਰਨ ਦੀ ਤਾਂ ਪ੍ਰਸ਼ਨ ਇਹ ਹੈ ਵੀ ਉਹ ਤਾਂ ਨਜ਼ਰਬੰਦ ਨੇ, ਨੈਸ਼ਨਲ ਸਿਕਿਉਰਿਟੀ ਐਕਟ 1980 ਦੇ ਵਿੱਚ ਉਹ ਨਜ਼ਰਬੰਦ ਨੇ ਡਿਬਰੂਗੜ੍ਹ ਦੀ ਸੈਂਟਰਲ ਜੇਲ੍ਹ ਦੇ ਵਿੱਚ। ਵਿਚਰਨ ਦਾ ਪ੍ਰਸ਼ਨ ਤਾਂ ਫੇਰ ਹੀ ਪੈਦਾ ਹੋਊ ਨਾ ਜਦੋਂ ਉਹਨਾਂ ਦੀ ਰਿਹਾਈ ਹੋਊਗੀ।
ਹਾਂਜੀ।
ਹੁਣ ਜੇਲ੍ਹ ਦੇ ਵਿੱਚ ਵਿਚਰਨ ਦਾ ਕੋਈ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ ਵੀ ਉਹ ਵਿਚਰਨਗੇ। ਇਹ ਤਾਂ ਜਿਹੜੀ ਹੈਗੀ ਆ ਉਹ ਉਹਨਾਂ ਦੇ ਅਲਟੀਮੇਟਲੀ ਕੀ ਫੈਸਲਾ ਹੁੰਦਾ ਉਹਨਾਂ ਦੀ ਨਜ਼ਰਬੰਦੀ ਬਾਰੇ, 23 ਜੁਲਾਈ ਤੱਕ ਨਜ਼ਰਬੰਦੀ ਵਧਾਈ ਹੋਈ ਹੈ, ਕੀ ਫੈਸਲਾ ਹੁੰਦਾ, ਉਹ ਤੋਂ ਪਹਿਲਾਂ ਹੁੰਦਾ ਜਾਂ ਪਿੱਛੋਂ ਹੁੰਦਾ, ਉਸ ਤੋਂ ਬਾਅਦ ਫਿਰ ਜਿਹੜਾ ਤੁਹਾਡੇ ਵਾਲਾ ਪ੍ਰਸ਼ਨ ਹੈ ਸਾਰਥਕ ਹੋ ਸਕਦਾ ਹੈ।
ਸੁਣਨ ਚ ਆਇਆ ਕਿ ਡਿਬਰੂਗੜ੍ਹ ਜੇਲ੍ਹ 'ਚ ਅੰਮ੍ਰਿਤਪਾਲ ਤੇ ਸਾਥੀਆਂ ਵਿੱਚ ਕਹਾਸੁਣੀ ਚੱਲ ਰਹੀ ਹੈ।
ਦੇਖੋ, ਇਹ ਕਹਾ ਸੁਣੀ ਵਾਲੀ ਜਿਹੜੀ ਗੱਲ ਹੈ ਵੀ 4 ਜਣੇ ਅੱਡ ਨੇ ਤੇ 6 ਜਣੇ ਇੱਕ ਪਾਸੇ ਨੇ, ਇਹ ਕਿਹਾ ਸੁਣੀ ਵਾਲੀ ਗੱਲ ਜਿਹੜੀ ਹੈ, ਮੈਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬਹੁਤ ਵਾਰੀ ਗਿਆ, ਮੇਰੇ ਖਿਆਲ ਕੋਈ ਮੇਰੀਆਂ ਬਹੁਤ ਵਿਜ਼ਿਟਸ ਹੋਈਆਂ ਨੇ, ਕਿਸੇ ਦੀਆਂ ਨਹੀਂ ਹੋਈਆਂ ਹੋਣੀਆਂ, ਤੇ ਉਹ ਇੱਕ ਨੇ ਕੋਈ ਮੈਂ ਇਹੀ ਜੀ ਉਹਨਾਂ ਦੇ ਮਤਭੇਦਾਂ ਵਾਲੀ ਕੋਈ ਗੱਲ ਨਹੀਂ ਦੇਖੀ ਉੱਥੇ।
ਹਾਂਜੀ, ਤੇ ਜੇ ਨਵਾਂ ਅਕਾਲੀ ਦਲ ਬਣਦਾ ਹੈ ਤਾਂ ਕੀ ਉਸ ਵਿੱਚ ਡਿਬਰੂਗੜ੍ਹ 'ਚ ਸਜ਼ਾ ਕੱਟ ਰਹੇ ਅੰਮ੍ਰਿਤਪਾਲ ਦੇ ਸਾਥੀ ਨਹੀਂ ਹੋਣਗੇ ਸ਼ਾਮਿਲ?
ਦੇਖੋ, ਨਵਾਂ ਅਕਾਲੀ ਦਲ ਤਾਂ ਇਹ ਹੈ ਜੀ, ਅਕਾਲੀ ਦਲ ਤਾਂ ਉਹੀ ਰਹੂਗਾ ਜਿਹੜਾ 1920 ਵਿੱਚ ਮਹਾਨ ਕੁਰਬਾਨੀ ਤੋਂ ਬਾਅਦ ਜਿਹੜਾ ਸੀ ਉਹ ਸਥਾਪਿਤ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ, ਜਿਹਦਾ ਬੜਾ ਵਿਲੱਖਣ ਤੇ ਨਿਆਰਾ ਇਤਿਹਾਸ ਹੈ। ਤੇ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਨਹੀਂ ਬਦਲਦਾ ਹੁੰਦਾ, ਪਰੰਤੂ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਤੇ ਉਹ ਲੋਕ ਕਾਬਜ ਨੇ ਜਿਹੜੇ ਸਿੱਖ ਵਿਰੋਧੀ ਨੇ, ਖਾਲਸਾ ਪੰਥ ਦੇ ਵਿਰੋਧੀ ਨੇ, ਜਿਹੜੇ ਬਹਿਬਲ ਕਲਾਂ ਤੇ ਕੋਟਕਪੂਰੇ ਵੀ ਗੋਲੀਆਂ ਚਲਾ ਰਹੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਰਹੇ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਜਿਹੜੀ ਸੀ ਸਰੂਪ ਨੂੰ ਇਹ ਜਵਾਹਰ ਸਿੰਘ ਵਾਲਾ ਪਿੰਡ ਵਿੱਚੋਂ ਚੋਰੀ ਕਰਾਇਆ। ਇਸ ਲਈ ਅਕਾਲੀ ਦਲ ਉਹ ਨਵਾਂ ਨਹੀਂ ਬਣਨਾ, ਉਸੇ ਅਕਾਲੀ ਦਲ ਨੇ ਆਪਣੇ ਆਪ ਨੂੰ ਸਥਾਪਿਤ ਕਰਨਾ ਹੈ।
ਕੀ ਉਹ ਲੋਕ
ਜਿਹੜਾ ਅਕਾਲੀ ਦਲ ਜਿਹੜਾ ਸੀ ਉਹਦੇ ਪੁਨਰ ਸੁਰਜੀਤੀ ਕਰਨੀ ਹੈ, ਇਹ ਪੁਨਰ ਸੁਰਜੀਤੀ ਹੈ। ਨਵੇਂ ਅਕਾਲੀ ਦਲ ਦਾ ਤਾਂ ਕੋਈ ਮਤਲਬ ਹੀ ਪੈਦਾ ਨਹੀਂ ਹੁੰਦਾ। ਜਿਹੜੀ ਸ਼ਹੀਦਾਂ ਦੀ ਜਥੇਬੰਦੀ ਆ ਉਹ ਸ਼ਹੀਦਾਂ ਦੀ ਜਥੇਬੰਦੀ ਰਹੂਗੀ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜਾ ਵੱਡਾ ਰੁਤਬਾ ਹੈ, ਤੇ ਨਵੀਂ ਬਣਾਉਣ ਦਾ ਮਤਲਬ ਨਹੀਂ ਹੈ। ਅਸਲੀ ਅਕਾਲੀ ਦਲ ਦੇ ਜਿਹੜੇ ਆ ਉਹ ਪ੍ਰਧਾਨ ਜ਼ਰੂਰ ਬਣਨਗੇ ਭਾਈ ਅੰਮ੍ਰਿਤਪਾਲ ਸਿੰਘ।
ਤੇ ਕੀ ਉਹ ਲੋਕ ਸ਼ਾਮਿਲ ਹੋਣਗੇ ਜੋ ਸਜ਼ਾ ਕੱਟ ਰਹੇ ਨੇ ਅਕਾਲੀ ਦਲ 'ਚ?
ਮੈਂ ਸਾਰੇ ਸ਼ਾਮਲ ਹੋਣਗੇ ਜੀ, ਸਾਰੇ ਸ਼ਾਮਲ ਹੋਣਗੇ। ਉਹ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਤਾਂ ਇੱਕ ਐਸਾ ਹੈ ਜਿਹਦੇ ਨਾਲ ਖੂਨ ਜਿਹੜਾ ਉਬਲਣ ਲੱਗ ਜਾਂਦਾ ਹਰੇਕ ਸਿੱਖ ਦਾ। ਸ਼੍ਰੋਮਣੀ ਅਕਾਲੀ ਦਲ ਸੁਣ ਕੇ, ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਸੰਸਥਾ ਹੈ। ਇਹਨਾਂ ਨੇ ਤਾਂ ਮੋਗੇ ਤੇ ਕਾਨਫਰੰਸ ਕਰਕੇ ਇਸ ਨੂੰ ਪੰਜਾਬੀ ਪਾਰਟੀ ਬਣਾ ਲਿਆ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਖਤਮ ਕਰਤਾ ਸੀ ਜਦੋਂ ਮੋਗਾ ਅਕਾਲੀ ਕਾਨਫਰੰਸ 'ਚ ਕਹਿਤਾ ਵੀ ਇਹ ਪੰਥਕ ਪਾਰਟੀ ਨਹੀਂ ਹੈ ਤੇ ਇਹ ਜਿਹੜੀ ਹੈ ਪੰਜਾਬੀ ਪਾਰਟੀ ਹੈ। ਇਹ 1920 ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਸਥਾਪਿਤ ਹੋਇਆ ਸੀ, ਇਹ ਪੰਜਾਬੀ ਪਾਰਟੀ ਦੇ ਤੌਰ ਤੇ ਨਹੀਂ ਹੋਇਆ ਸੀ, ਇਹ ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਨ ਲਈ ਹੋਇਆ ਸੀ।
ਸਮਾਂ ਦੇਣ ਲਈ ਖਾਲਸਾ ਜੀ ਧੰਨਵਾਦ।
Subscribe to One India channel and never miss an update.